ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਆ ਕਿ ਜਦੋਂ ਵੀ ਆਪਾਂ ਕੋਈ ਵੀ Puppy ਲੈਣਾ ਆ ਤਾਂ ਕਿਹੜੀ ਕਿਹੜੀ ਗੱਲਾਂ ਦਾ ਖਾਸ ਧਿਆਨ ਰੱਖਣਾ ਆ। ਸਭ ਤੋਂ ਪਹਿਲੀ ਜਿਹੜੀ ਗੱਲ ਆਉਂਦੀ ਆ ਕਿ ਜਦੋਂ ਵੀ ਆਪਾਂ ਕੋਈ ਵੀ Puppy ਲੈਣਾ ਆ, ਕਦੀ ਵੀ ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਆਪਾਂ ਇੱਕ ਫੈਮਿਲੀ ਦਾ ਮੈਂਬਰ ਲੈਣ ਜਾ ਰਹੇ ਆ ਜਿਹਨੇ 12-15 ਸਾਲ ਤੱਕ ਆਪਣੇ ਨਾਲ ਰਹਿਣਾ ਆ, ਤੇ ਜਲਦਬਾਜ਼ੀ 'ਚ ਕੀਤੇ ਫੈਸਲੇ ਹਮੇਸ਼ਾ ਨੁਕਸਾਨ ਹੀ ਕਰਦੇ ਨੇ। ਆਪਣੇ ਨਾਲ ਬਹੁਤ ਤਰ੍ਹਾਂ ਦੇ ਫਰਾਡ ਹੋ ਜਾਂਦੇ ਨੇ, ਪੈਸੇ ਵਾਲਾ ਫਰਾਡ ਹੋ ਜਾਂਦਾ ਆ, ਬਿਮਾਰ ਬੱਚਾ ਭੇਜ ਦਿੱਤਾ ਜਾਂਦਾ ਆ, ਬਰੀਡ ਚੇਂਜ ਕਰਕੇ ਦੇ ਦਿੱਤੀ ਜਾਂਦੀ ਆ, ਦਿਖਾਉਂਦੇ ਕੁਝ ਹੋਰ ਆ, ਭੇਜ ਕੁਝ ਹੋਰ ਦਿੰਦੇ ਆ। ਇਸ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਫਰਾਡ ਹੋ ਜਾਂਦੇ ਨੇ। ਇਸ ਕਰਕੇ ਜਦੋਂ ਵੀ Puppy ਲੈਣਾ ਆ, ਪੂਰੀ ਤਰ੍ਹਾਂ ਸੈਟੀਸਫਾਈ ਹੋ ਕੇ, ਜਦੋਂ ਤੁਹਾਡੇ ਦਿਲ ਨੂੰ ਪੂਰੀ ਸੰਤੁਸ਼ਟੀ ਹੋ ਜਾਊਗੀ, ਫੇਰ ਹੀ ਬੱਚਾ ਘਰੇ ਲੈ ਕੇ ਆਉਣਾ ਆ। ਦੂਸਰਾ ਜਿਹੜਾ ਸਭ ਤੋਂ ਜ਼ਰੂਰੀ ਗੱਲ ਆ, ਉਹ ਇਹ ਆ ਕਿ ਜਿੱਥੋਂ ਤੱਕ ਪੋਸੀਬਲ ਹੋ ਸਕਦਾ ਆ, ਤੁਸੀਂ ਡਾਇਰੈਕਟ ਓਨਰ ਦੇ ਘਰੇ ਜਾ ਕੇ ਬੱਚਾ ਲੈ ਕੇ ਆਓ। ਉਹਦੇ ਨਾਲ ਤੁਹਾਡੇ ਬਹੁਤ ਸਾਰੇ ਫਾਇਦੇ ਹੋ ਜਾਣਗੇ। ਇੱਕ ਤਾਂ ਤੁਸੀਂ ਸਾਰੇ ਤਰ੍ਹਾਂ ਦੇ ਫਰੋਡਾਂ ਤੋਂ ਬਚ ਜਾਓਗੇ, ਦੂਸਰਾ ਤੁਹਾਨੂੰ ਮਦਰ ਜਾਂ ਫਾਦਰ ਦੋਨਾਂ ਚੋਂ ਇੱਕ ਵੇਖਣ ਨੂੰ ਜ਼ਰੂਰ ਮਿਲ ਜੂਗਾ, ਤੇ ਇੱਕ ਸਭ ਤੋਂ ਵੱਡੀ ਗੱਲ, ਬਰੀਡ ਦੀ ਗਰੰਟੀ ਜ਼ਰੂਰ ਹੋਊਗੀ, ਜਿਹੜੀ ਕਿ ਸਰਟੀਫਿਕੇਟਾਂ 'ਚ ਨਹੀਂ ਮਿਲਣੀ, ਉਹ ਤੁਹਾਨੂੰ ਲਾਈਵ ਦੇਖ ਕੇ ਜ਼ਰੂਰ ਮਿਲ ਜੂਗੀ। ਬਾਕੀ ਕਈ ਮੇਰੇ ਭਰਾ ਜਿਹੜੇ ਦੂਰ ਬੈਠੇ ਹੁੰਦੇ ਨੇ, ਉਹ ਵੀਡੀਓ ਕਾਲ ਤੇ ਬੱਚਾ ਜ਼ਰੂਰ ਚੈੱਕ ਕਰ ਲਿਆ ਕਰਨ। ਜਿਹੜੇ ਓਨਰ ਦੇ ਘਰੇ ਨਹੀਂ ਜਾ ਸਕਦੇ, ਉਹ ਵੀਡੀਓ ਕਾਲ ਤੇ ਬੱਚਾ ਜ਼ਰੂਰ ਚੈੱਕ ਕਰਿਆ ਕਰਨ। ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਕਿ ਬੱਚਾ ਵਾਕਈ ਇਹਨਾਂ ਕੋਲ ਹੈਗਾ ਜਾਂ ਨਹੀਂ। ਤੇ ਦੂਸਰਾ, ਜੇ ਕੋਈ ਵਿੱਚ ਵਿਚੋਲੀਆ ਬਣਿਆ ਹੋਊਗਾ ਨਾ, ਤੁਹਾਨੂੰ ਉਹ ਵੀ ਪਤਾ ਲੱਗ ਜਾਊਗਾ। ਇਸ ਕਰਕੇ ਬੱਚਾ ਦੋ ਤਿੰਨ ਵਾਰ ਤੁਸੀਂ ਵੀਡੀਓ ਕਾਲ ਤੇ ਜ਼ਰੂਰ ਚੈੱਕ ਕਰ ਲਿਆ ਕਰੋ। ਜੇ ਕੋਈ ਆਨਾਕਾਨੀ ਕਰਦਾ ਆ ਤਾਂ ਸਮਝ ਜਾਇਆ ਕਰੋ ਉਹ ਵਿੱਚ ਵਿਚੋਲਾ ਪਿਆ ਹੋਇਆ ਆ। ਜੇ ਕੋਈ ਤੁਸੀਂ ਪੈਸੇ ਲਾਣੇ ਨੇ, ਫ੍ਰੀ ਬੱਚਾ ਨਹੀਂ ਲੈ ਰਹੇ ਤੁਸੀਂ, ਤੁਹਾਡਾ ਹੱਕ ਬਣਦਾ ਆ ਦੋ ਤਿੰਨ ਵਾਰ ਤੁਸੀਂ ਵੀਡੀਓ ਕਾਲ ਤੇ ਬੱਚਾ ਜ਼ਰੂਰ ਚੈੱਕ ਕਰੋ। ਜਦੋਂ ਤੁਹਾਡੀ ਪੂਰੀ ਤਰ੍ਹਾਂ ਸੰਤੁਸ਼ਟੀ ਹੁੰਦੀ ਆ, ਫੇਰ ਹੀ ਅਗਲੇ ਨੂੰ ਪੇਮੈਂਟ ਕਰਿਆ ਕਰੋ। ਬਾਕੀ ਤੁਸੀਂ ਵੀ ਕਹੋਗੇ ਡਾਇਰੈਕਟ ਓਨਰ ਓਨਰ ਕਰੀ ਜਾਂਦਾ ਹੈ। ਡਾਇਰੈਕਟ ਓਨਰ ਕੋਲ ਲੈਣ ਦਾ ਆਪਣਾ ਬਹੁਤ ਵੱਡਾ ਫਾਇਦਾ ਹੁੰਦਾ ਹੈ ਕਿ ਆਪਾਂ ਨੂੰ ਪ੍ਰੋਪਰ ਡਾਈਟ ਦਾ ਪਤਾ ਲੱਗ ਜਾਂਦਾ ਹੈ ਕਿ ਉਹ ਬੱਚੇ ਨੂੰ ਕੀ ਖਾਣ ਵਾਸਤੇ ਦੇ ਰਹੇ ਸੀ, ਜਿਹੜਾ ਕਿ ਡੌਗ ਦੀਆਂ ਬਿਮਾਰੀਆਂ ਦਾ ਬਹੁਤ ਵੱਡਾ ਰੀਜ਼ਨ ਬਣਦੀ ਹੈ। ਡਾਈਟ ਜਦੋਂ ਚੇਂਜ ਹੋ ਜਾਂਦੀ ਹੈ ਤਾਂ ਹੀ ਡੌਗ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ ਨੇ। ਜਦੋਂ ਆਪਾਂ ਓਨਰ ਤੋਂ ਲਵਾਂਗੇ, ਉਹ ਤੁਹਾਨੂੰ ਕੱਲੀ ਕੱਲੀ ਚੀਜ਼ ਤੁਹਾਨੂੰ ਕਲੀਅਰ ਕਰਕੇ ਦੇਣਗੇ ਕਿ ਅਸੀਂ ਇਹਨੂੰ ਇਹ ਖਾਣਾ ਦੇ ਰਹੇ ਸੀ, ਇੰਨੀ ਵਾਰੀ ਦੇ ਰਹੇ ਸੀ, ਇੰਨੀ ਕੁਆਂਟੀਟੀ 'ਚ ਦੇ ਰਹੇ ਸੀ, ਤਾਂ ਤੁਹਾਡੇ ਡੌਗ ਨੂੰ ਕਦੀ ਵੀ ਹੈਲਥ ਇਸ਼ੂਜ਼ ਹੋਣੇ ਹੀ ਨਹੀਂ। ਜਦੋਂ ਆਪਾਂ ਵਿੱਚ ਵਿਚੋਲੀਆ ਪਾ ਕੇ ਲੈ ਲੈਂਦੇ ਆ ਤੇ ਉਹਨਾਂ ਨੂੰ ਡਾਈਟ ਦਾ ਪਤਾ ਨਹੀਂ ਹੁੰਦਾ, ਉਹ ਤੁਹਾਨੂੰ ਇੱਕੋ ਗੱਲ ਕਹਿ ਦਿੰਦੇ ਨੇ ਕਿ ਇਹਨੂੰ ਜਾਂਦੇ ਨੂੰ ਰਾਇਲ ਕੈਨਨ ਦੇ ਦਿਓ ਜੀ।
ਭਾਵੇਂ ਡਾਇਰੈਕਟ ਓਨਰ ਨੇ ਪੈਡੀਗਰੀ ਪਾਈ ਹੋਵੇ, ਤੁਸੀਂ ਰਾਇਲ ਕੈਨਨ ਦੇਤੀ, ਤੁਹਾਡਾ Puppy ਉਹਦਾ ਫੂਡ ਇਨਬੈਲੈਂਸ ਹੋ ਗਿਆ, ਉਹ ਬਿਮਾਰ ਹੋ ਗਿਆ, ਜਿਹੜਾ ਕਿ ਸਭ ਤੋਂ ਵੱਡਾ ਰੀਜ਼ਨ ਹੁੰਦਾ ਆ ਡੌਗ ਦੇ ਬਿਮਾਰ ਹੋਣ ਦਾ, ਡੌਗ ਫੂਡ ਹੀ ਹੁੰਦਾ ਆ, ਜਿਹੜੀ ਆਪਾਂ ਡਾਈਟ ਚੇਂਜ ਕਰ ਦਿੰਦੇ ਆ। ਸੋ ਇਸ ਲਈ ਤੁਸੀਂ ਜਿੱਥੋਂ ਤੱਕ ਪੋਸੀਬਲ ਹੋ ਸਕਦਾ ਆ, ਲਾਈਵ ਜਾ ਕੇ ਬੱਚਾ ਲੈ ਕੇ ਆਓ। ਨਹੀਂ ਤੁਸੀਂ ਜਾ ਸਕਦੇ, ਵੀਡੀਓ ਕਾਲ ਤੇ ਬੱਚਾ ਦੋ ਤਿੰਨ ਵਾਰ ਚੈੱਕ ਕਰੋ। ਜੇ ਤੁਸੀਂ ਉਹ ਵੀ ਨਹੀਂ ਕਰਨਾ ਚਾਹੁੰਦੇ ਤਾਂ ਇੱਕ ਪ੍ਰੋਫੈਸ਼ਨਲ ਟਰਸਟੇਬਲ ਬਰੀਡਰ ਕੋਲੋਂ ਹੀ ਬੱਚਾ ਲਓ। ਉੱਥੇ ਤੁਹਾਨੂੰ ਹੋਰਾਂ ਨਾਲੋਂ ਭਾਵੇਂ ਥੋੜਾ ਕੋਸਟਲੀ ਮਿਲ ਜੇ, ਲੇਕਿਨ ਉੱਥੇ ਤੁਹਾਨੂੰ ਫਰੋਡ ਨਹੀਂ ਹੋਊਗਾ, ਤੁਹਾਡੀ ਬਰੀਡ ਦੀ ਗਾਰੰਟੀ ਹੋਊਗੀ ਤੇ ਤੁਹਾਨੂੰ ਡਾਈਟ ਪਲਾਨ ਪੂਰਾ ਪੂਰਾ ਪ੍ਰੋਪਰ ਸਟੈਪ ਬਾय ਸਟੈਪ ਉਹ ਸਮਝਾਉਣਗੇ। ਤੇ ਜੇ ਡਾਈਟ ਪਲਾਨ ਪ੍ਰੋਪਰ ਹੈਗਾ ਆ, ਡੌਗ ਨੂੰ ਹੈਲਥ ਇਸ਼ੂਸ ਆਉਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਸੋ ਅੱਜ ਤੱਕ ਦੀ ਵੀਡੀਓ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਮਿਲਦੇ ਹਾਂ ਨਵੀਂ ਵੀਡੀਓ 'ਚ। ਡੌਗ ਨੂੰ ਕੀ ਖਾਣ ਵਾਸਤੇ ਦੇਣਾ ਹੈ, ਕਿੰਨੀ ਵਾਰੀ ਦੇਣਾ, ਉਹ ਸਾਰਾ ਆਪਾਂ ਸਟੈਪ ਬਾय ਸਟੈਪ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜੁੜੇ ਰਹੋ ਸਾਡੇ ਨਾਲ ਇਹ ਵੀਡੀਓ ਦੇ ਵਿੱਚ।